ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੋਪੀ ਕੋਲ ਪਹੁੰਚ ਚੁੱਕੇ ਜੀ। ਦੇਖੋ, ਅੱਜ ਵੀ ਨੇ ਬਾਈਆਂ ਕੋਲ ਕੋਈ 7-8 ਦੇ ਲਗਭਗ ਗਾਵਾਂ ਸੇਲ ਹੈ ਜੀ, ਤੇ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਵਿਕ ਗਿਆ ਮਾਲ?
ਵਿਕ ਗਿਆ ਜੀ, ਵਿਕ ਗਿਆ। ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਗੋਪੀ ਜੀ?
ਠੀਕ ਠੀਕ।
ਉਧਰ ਵਿਕ ਗਿਆ ਤਾਏਗਾ ਵੀ?
ਵਿਕ ਗਿਆ, ਵਿਕ ਗਿਆ। ਜੇ ਰੇਟ ਜਾਇਜ਼ ਪਾਵਾਂਗੇ ਤੇ ਵਿਕ ਜਾਣਾ।
ਵਿਕਣਾ ਹੀ ਵਿਕਣਾ ਭਾਜੀ।
ਤੇ ਜੇ ਆਪਾਂ ਮੁੱਲ ਹੀ ਉਦਾਂ ਦੇ ਕਰਕੇ ਤੇ ਬੈਠੇ ਰਹੀਏ, ਫੇਰ ਇੱਥੇ ਬੱਝੀਆਂ ਰਹਿਣੀਆਂ। ਅੱਜ ਵੀ 7-8 ਹੈਗੀਆਂ, ਆਪਾਂ ਰੇਟ ਜਾਇਜ਼ ਹੀ ਪਾਉਣਾ।
ਆ ਜਾ ਵੀ ਸ਼ੰਭੂ।
ਇਹ ਭਾਜੀ ਹੁਣੇ ਹੀ ਸੂਈ ਆ।
ਅੱਜ ਹੀ ਸੂਈ ਜੀ।
ਜੇਰ ਪਾਉਣ ਵਾਲੀ ਆ।
ਪੈਣੀ ਹੈ ਨਾ ਜੀ?
ਜੇਰ ਪੈਣੀ ਹੈ ਜੇ, ਕਿਉਂ ਬੈਠੀ ਨਹੀਂ ਗਾਂ ਅਜੇ। ਥੋੜਾ ਖੁੱਲੀਆਂ ਕਰਾਂਗੇ ਨਾ ਜਦੋਂ, ਵੀਡੀਓ ਬਣ ਜਾਂਦੀ ਹੈ।
ਹਾਂਜੀ, ਹਾਂਜੀ।
ਤੇ ਵੱਛੀ ਦਿੱਤੀ ਇਹਨੇ।
ਵੱਛੀ ਦੂਜਾ ਸੂਆ ਪਹਿਲਾ?
ਦੂਜਾ, ਦੂਜਾ। ਪਰ ਇੱਧਰ ਵੇਖੋ ਠੰਡੀ ਠੁੰਡੀ ਕਿੰਨੀ।
ਹਾਂ।
ਆ ਥੋੜੀ ਔਲ ਔਲ ਕਰਨ ਡਈ ਐ, ਥਣਾਂ ਥੁਣਾਂ ਦੀ ਓਕੇ ਆ।
ਠੀਕ ਆ।
ਵੇਖੋ।
ਖੋਲੋ, ਖੋਲੋ ਬਾਈ ਜੀ। ਕਿੰਨਾ ਕਰ ਜੂ ਗੋਪੀ ਜੀ?
ਦੁੱਧ ਇਹਨੂੰ ਵੀਰ ਜੀ 18 ਕਿਲੋ ਕੀ ਆਂਦਾ ਵਾ। ਚਲੋ ਆਪਾਂ 16 ਕਹਿ ਕੇ ਦੇਣੀ ਆ।
ਲੈ ਵੀ।
20 ਵੀ ਕਰ ਸਕਦੀ ਵੱਛੀ, ਪਰ ਸਾਂਭ ਤੇ ਹੁੰਦਾ, ਬਾਕੀ ਪਾਏ ਤੇ ਹੁੰਦਾ।
ਹਾਂਜੀ, ਹਾਂਜੀ। ਲੈ ਚਲੋ ਜੀ।
ਮੂੰਹ ਮਾਂ ਵਿਖਾ ਦੇ। ਇਹ ਭਾਈ ਜਰਸੀ ਤੇ HF ਦਾ ਦੋਵੇਂ
ਬਿਲਕੁਲ, ਬਿਲਕੁਲ ਜੀ, ਬਿਲਕੁਲ। ਆ ਜਾਓ, ਆ ਜਾਓ, ਧਿਆਨ ਨਾਲ ਮਾੜਾ ਜਿਹਾ।
ਬੱਚੇ ਦਾ ਕਰਦੀ ਨਾ ਵੱਛੀ।
ਹਾਂਜੀ ਗੋਪੀ ਜੀ।
ਵੱਛੀ ਭਾਈ ਜੈ ਜੀ ਕੰਮ। 75 ਦੀ ਵਿਕਦੀ, 70 ਦੀ ਵਿਕਦੀ ਆ। ਤੁਸੀਂ ਦੱਸੋ ਕਿੱਦਾਂ ਕਰਦੇ ਆ? 65 ਦੀ? 62,000 ਦੀ ਵੱਛੀ ਦਊਂਗਾ।
ਨਹੀਂ, ਠੀਕ ਆ।
ਵੇਖ ਲਓ, ਬਿਲਕੁਲ ਜਾਇਜ਼ ਏ ਵੱਛੀ। ਅਜੇ ਨਾ ਜਦੋਂ ਜੇਰ ਪਾਊਗੀ ਨਾ, ਹਾਂਜੀ, ਉਦੋਂ ਹੀ ਵੱਛੀ ਨੇ ਬਣਨਾ ਵਾ। ਵੇਖੋ, ਅਜੇ ਤੇ ਗੱਡੀ ਗੁੱਡੀ ਦੇ ਹਲਾਰੇ ਨਾਲ ਸੂਈ ਆ।
ਨਹੀਂ, ਠੀਕ ਆ।
ਐ ਥਣਾਂ ਥੁਣਾਂ ਦੀ ਇੱਕਦਮ ਸਾਫ ਖੋਲਿਓ।
ਆਹ ਜੀ।
ਇਹ ਵੀ ਵੱਡੀ ਵੱਛੀ ਆ, ਛੋਟੀਆਂ ਜਰਸੀਆਂ ਨਹੀਂ ਅੱਜ ਵੀਰ ਜੀ, ਵੱਡੀਆਂ।
ਇਹ ਗੱਭਣ ਆ?
ਗੱਭਣ, ਗੱਭਣ ਆ ਜੀ। ਖੋਲੀ।
ਠੀਕ ਆ।
ਇਹਨੇ ਹਫਤਾ ਲੈ ਜਾਣਾ ਜੀ।
ਅੱਛਾ, ਹਫਤਾ ਲੈ ਜਾਊਗਾ।
ਇੱਕ ਹਫਤਾ ਲੈ ਜਾਣਾ। ਉਹਨਾਂ ਨੇ ਕਿਹਾ ਵੀ 16 ਕਿਲੋ ਇਹਨੇ ਅਰਮਾਨ ਨਾਲ ਕੱਢਦੀ ਰਹੀ ਵੱਛੀ।
ਅੱਛਾ।
17-18 ਕਿਲੋ ਐਰ ਕੋ ਦੁੱਧ ਭਰ ਦੂ। ਆਪਾਂ ਚਲੋ 16 ਕੱਢਦੀ ਰਹੀ, ਆਪਾਂ 16 ਹੀ ਕਹਿਣਾ।
ਹਾਂ ਹਾਂ।
ਹਫਤਾ ਲੈ ਜਾਣਾ ਇਹਨੇ, ਸਮਝ ਲਓ ਵੀ ਜਦੋਂ ਆਪਣਾ ਅੱਗੇ ਵੀ ਪਿਛਲੀ ਵਾਰ ਵੀ ਤੁਹਾਨੂੰ ਪਤਾ ਮਾਲ ਪਾਇਆ ਸੀ ਨਾ, ਤੇ ਉਹ ਹੈ ਵੀ ਮੋੜ ਲੈ।
ਬਿਲਕੁਲ ਜੀ, ਬਿਲਕੁਲ।
ਤੁਹਾਡੇ ਵੀਡੀਓ ਪਾਉਂਦਿਆਂ ਪਾਉਂਦਿਆਂ ਇਹਨੇ ਭਰਦੀ ਜਾਣਾ ਵੱਛੀ ਨੇ। ਬੰਨ ਬੰਨ।
ਹਾਂਜੀ ਗੋਪੀ ਜੀ।
60 ਦੀ ਦੇ ਦਈਏ?
ਇਹ ਵੀ ਜਾਇਜ਼ ਹੀ ਕੰਮ।
ਕਿੰਨੇ ਦੀ?
ਦੱਸ ਦਿਓ ਕੋਈ।
ਦੱਸ ਦਿਓ ਤੁਸੀਂ।
ਪੰਜ ਜਾਣ ਦਿਓ।
52,000 ਦੀ ਭਾਜੀ ਗਾਂ ਦਵਾਂਗੇ, 16 ਕਿਲੋ ਕੱਢੂ ਗਾਂ ਪੱਕਾ ਜਾ। ਚਲੋ, ਵੱਧ ਕੱਢੂ, ਆਪਾਂ 16 ਕਿਲੋ ਕਹਿੰਦੇ ਆ। ਇੱਧਰ ਵੇਖੋ, ਥਣਾਂ ਥੁਣਾਂ ਦੀ ਐ ਵੇਖੋ ਵੜਦੀ।
ਨਹੀਂ, ਠੀਕ ਆ। ਲੈ ਵੀ, ਵੱਡੀਆਂ ਜਰਸੀਆਂ ਜਾਂ ਛੋਟੀ ਕੋਈ ਜਰਸੀ ਨਹੀਂ ਹੈ?
ਛੋਟੀ ਨਹੀਂ ਹੈ, ਵੱਡੀਆਂ ਵਾ। ਜਿਹੜੀ ਛੋਟੀ ਆਪਾਂ ਛੋਟੀ ਦੱਸ ਦੇਣੀ। ਕੱਢ ਕੱਢ ਬਾਹਰ। ਇਹ ਪਹਿਲਾ ਸੂਆ ਏ, ਵੇਖਣ ਨੂੰ ਦੂਜਾ ਲੱਗਦੀ, ਪੱਕ ਕੇ ਬਣੀ, ਦੰਦਾਂ ਤੋਂ ਜਵਾਨ ਹੋਈ ਆ।
ਗੱਭਣ।
ਗੱਭਣ, ਗੱਭਣ। ਨਾੜਾਂ ਨੂੜਾਂ ਸ਼ੰਭੂ ਵੀਰ ਵਿਖਾ ਦੇ ਇਹਦੀਆਂ।
ਆ ਜਾਓ ਜੀ, ਆ ਜਾਓ।
ਭਾਈ ਜਾਇਜ਼ ਰੇਟ ਪਾਈ ਦਾ ਤੇ ਵਿਕਦੀਆਂ ਜਾਂਦੀਆਂ।
ਬਿਲਕੁਲ ਜੀ, ਬਿਲਕੁਲ।
ਐ ਵੇਖ ਲਓ ਥਣਾਂ ਥੁਣਾਂ ਦੀ ਐ ਓਕੇ, ਉਹ ਥੋੜਾ ਜਿਹਾ ਡਰਦੀ ਕੈਮਰੇ ਤੋਂ, ਇਹ ਵੱਛੀ ਡਰਦੀ ਆ।
ਇਹਦੀ ਭਾਜੀ ਫਿਰ ਕੀ
ਵੇਖ ਲਓ ਕੱਟ ਵਾਲਾ ਲੇਵਾ ਜੇ, 55 ਦੀ ਦੇ ਦਈਏ ਭਾਜੀ ਵੱਛੀ। 55 ਦੀ ਕੀ 60 ਦੀ ਕਵਾਂ, 58 ਦੀ ਵਿਕਦੀ, 55 ਦੀ ਵਿਕਦੀ, 50,000 ਦੀ ਵੱਛੀ ਦਾ।
ਨਹੀਂ, ਠੀਕ ਆ।
ਵੇਖ ਲਓ ਵੱਛੀ, ਛੋਟਾ ਕੱਦ ਨਹੀਂ
ਨਾ, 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 ਬਿਲਕੁਲ ਜਾਇਜ਼ ਮੁੱਲ ਆ ਜੀ। ਸ਼ੰਭੂ, ਇੱਕ ਕੈਮਰਾ ਮਾਰ।
ਥੋੜਾ ਡਰਦੀ ਐ ਕੈਮਰੇ ਤੋਂ ਵੀਰ ਜੀ।
ਤੇ ਵੱਡੀਆਂ ਵਹਿੜਾਂ ਪੂਰੀਆਂ, ਛੋਟੀ ਜਰਸੀ ਹੈ ਨਹੀਂ ਕੋਈ।
ਆ ਗਈ ਸਾਹੀਵਾਲ, ਵੇਖਿਓ ਪਿੱਛੇ, ਥੋੜਾ ਡਰਦੀ ਏ। ਮੈਨੂੰ ਪਤਾ ਨਾ ਜਿਹੜੀ ਪਹਿਲਣ ਕਰਕੇ ਡਰਦੀ। ਇਹ ਸਾਹੀਵਾਲ ਜੀ, ਦੋ ਦੰਦ ਵੱਛੀ ਆ। ਅੱਛਾ। ਮਗਰ ਜਰਸੀ ਦਾ ਬੱਚਾ ਆ ਗਿਆ, ਵੇਖ ਲਓ। ਹਾਂ। ਕਿੱਡੀ ਵੱਛੀ ਲੰਮੀ ਲੰਮੀ ਇਹਦੀ।
ਕਿੱਦਣ ਸੂਈ ਹੈ ਜੀ ਇਹ?
ਇਹਨੂੰ ਹੋ ਹੀ ਗਏ 12-13 ਦਿਨ ਹੋ ਗਏ।
ਦੁੱਧ ਕਿੰਨਾ ਹੁਣ?
ਦੁੱਧ 10 ਕਿਲੋ ਪੱਕਾ, ਜਿਹੜੀ ਗੱਲ ਹੋਊ ਆਪਾਂ ਛੱਡੀ ਦੱਸ ਕੇ ਦੇਵਾਂ। ਆਹ ਵੇਖ ਲਓ, ਪਿਓਰ ਦੋ ਦੰਦ ਵੱਛੀ।
ਚੱਲਣ ਦੋ ਕਰੋ।
ਪਿਓਰ ਥਣ ਥੂਣ ਵੇਖੋ, ਆ ਗਈ ਪੱਪੂ ਹਲਵਾਈ ਵਾਲੇ।
ਹਾਂ, ਆ ਗਈ ਨਾ ਗੱਲ ਉਹੀ।
ਰੱਸੀ ਤੇ ਪੱਕੀ ਹੈ ਜੀ।
ਠੀਕ ਆ।
ਓਦਾਂ ਵੀ ਮਿਲ ਜਾਂਦੀ, ਪਰ ਐ ਰੱਸੀ ਪਾ ਕੇ ਭਾਵੇਂ ਉੱਠ ਕੇ ਭਾਵੇਂ ਜਿੱਥੇ ਮਰਜ਼ੀ ਕੰਮ ਕਾਰ ਕਰਕੇ ਆ ਕੇ ਫੇਰ ਬਹਿ ਜਾਓ, ਪੈਰਾਂ ਤੋਂ ਪੈਰ ਨਹੀਂ ਪੁੱਟਦੀ ਇਹ। ਥੋੜਾ ਜਿਹਾ ਭਾਈ ਪਸਮਾ ਕੜੜਾ ਸੁੱਟਦੀ ਆ।
ਠੀਕ ਆ।
ਐ ਕਰਕੇ ਆਪਾਂ ਨੂੰ ਉਹਨਾਂ ਨੇ ਘਰ ਦੀ ਵੱਛੀ, ਹਿਸਾਬ ਲਾ ਲਓ, ਆਂਦੇ ਸੀ 30,000 ਦਾ ਬੱਚਾ ਲਿਆ ਸੀ ਇਹ। ਤੇ ਥੋੜਾ ਕਰੜਾ ਪਸਮਾ ਸੁੱਟਦੀ ਆ, ਐਵੇਂ ਝੂਠ ਮਾਰ ਕੇ ਨਾ ਵੇਚਿਆ ਨਾ ਵੇਚਣਾ ਆਪਾਂ। 55 ਦੀ ਜਾਂਦੀ ਏ।
ਆਪੇ ਛੋੜ ਕਰੀ ਚਲੋ ਜਿੰਨੇ ਮਰਜ਼ੀ।
45,000 ਦੀ ਵੱਛੀ ਦੇਵਾਂਗੇ। ਵੇਖ ਲਓ, ਕਿਸੇ ਨੇ ਦੇ ਨਹੀਂ ਦੇਣੀ, ਮਗਰ ਦੋ ਜਾਣੀਆਂ ਜੇ। ਆਹ ਤੇ ਬੱਚਾ ਸਮਝ ਲਓ ਪਲਿਆ ਹੀ ਪਿਆ ਵਾ।
ਬੜਾ ਨਹੀਂ, ਵੱਛੀ ਵੀ ਬਹੁਤ ਸੋਹਣੀ ਆ।
ਮੈਂ ਨਾ ਦੁੱਧ ਵੇਖਿਓ, ਇਹ ਮੱਝ ਹੀ ਆ ਸਮਝ ਲਓ।
ਚਲੋ। ਇਹ ਗੱਭਣ ਹੈ ਜੀ?
ਗੱਭਣ, ਗੱਭਣ ਵੱਛੀ।
ਇਹ ਵੀ ਖੋਲੋ।
ਬਰੀਡ ਵੇਖੋ ਇਹਦੀ ਵੀ, ਪੂਰਾ ਮੋਟਾ ਡੇਲਾ ਜੇ। ਇਹ ਵੀ ਦੂਜਾ ਸੂਆ ਜੀ।
ਲੈ ਦੂਜਾ ਸੂਆ ਵਹਿੜ।
ਪਹਿਲਣ ਕਹਿ ਕੇ ਵਿਕਦੀ, ਪਰ ਹੈ ਦੂਜੇ ਆ।
ਕਿੰਨੇ ਟਾਈਮ ਲਊਗੀ ਜੀ? ਲੈ ਜੂ 10 ਦਿਨ ਨਾ?
10 ਦਿਨ ਲੈ ਜਾਣੇ ਵੀਰ ਜੀ, ਖੁੱਲੇ ਡੁੱਲੇ।
ਆ ਜਾਓ ਜੀ, ਆ ਜਾਓ।
ਵੇਖੋ ਮੂੰਹ ਮਾ ਕਿੱਦਾਂ ਦਾ ਵੱਛੀ। ਜਾਂਦੇ ਜਾਂਦੇ। ਵੇਖ ਲਓ, ਬੰਦਾ ਪੂਰਾ ਟ੍ਰੇਨਡ ਜੇ, ਅਜੇ ਪਹਿਲੇ ਦਿਨ ਨਾਲ ਰਿਹਾ ਸਾਡੇ।
ਫਿਰ ਤੁਹਾਡੀ ਹਾਂ, ਇਹ ਬਾਈ ਗੱਡੀ ਨਾਲ ਫਿਰ?
ਗੱਡੀ, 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 ਟਰੱਕ। ਇਹਨੇ ਬੜਾ ਮਾਲ ਢੋਇਆ ਸਾਡਾ।
ਸ੍ਰੀਨਗਰੋਂ ਹੈ?
ਹਾਂਜੀ, ਪੱਕਾ ਜੇ।
ਕਿੱਥੋਂ ਬਾਈ, ਕਿੱਥੋਂ ਦੇ?
ਇਹ ਅੰਮ੍ਰਿਤਸਰ।
ਅੱਛਾ।
ਬੱਲੀ ਬਾ, ਕਿਹੜੀ ਜਗ੍ਹਾ ਵਾ?
ਅੰਮ੍ਰਿਤਸਰ ਮਜੀਠਾ ਰੋਡ।
ਮਜੀਠਾ ਰੋਡ, ਠੀਕ ਆ। ਇਹਦਾ ਮੁੱਲ ਜੀ ਫਿਰ?
ਮੁੱਲ ਵੀਰ ਜੀ 50, 5000 ਛੋੜ, 45,000 ਦੀ ਵੱਛੀ, ਹਜ਼ਾਰ ਹੋਰ 44,000 ਦੀ।
ਬਸ ਠੀਕ।
ਮੈਂ ਨਾ ਜਿਹੜਾ ਲੈ ਜੂ ਵਾਕਈ ਯਾਦ ਕਰੂ, ਵੱਛੀ ਬਣਨੀ ਬੜੀ ਐ।
ਚਲੋ ਠੀਕ।
ਖੋਲ, ਇਹ ਸੂਈ ਐ ਜੀ।
ਅੱਛਾ, ਸੂਈ ਆ।
ਇਹਦਾ ਬੱਚਾ ਹੋ ਜੇ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਹੈਗਾ 9 ਕਿਲੋ, ਇਹਨੂੰ ਕੱਲ੍ਹ ਹੀ ਆਈ ਹੈ ਜੇ, ਸਾਂਭਣ ਵਾਲੀ ਆ ਵੱਛੀ।
ਹਾਂ। ਲੈ ਵੀ ਸ਼ੰਭੂ, ਇਹ ਵੀ ਦਿਖਾ ਦੇ।
ਇਹ ਹੁਣ ਛੋਟੀ ਆ, ਆਪਾਂ ਛੋਟੀ ਨੂੰ ਛੋਟੀ ਕਹਿ ਕੇ ਨਾ ਬਹੁਤੀ ਵੀ ਨਹੀਂ ਛੋਟੀ, ਹਾਂ, ਪਰ ਇਹ ਥਣ ਥੂਣ ਸਾਫ ਆ ਵੱਛੀ ਦੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ। ਆ ਜਾਓ ਜੀ।
ਬੰਨ ਬੰਨ।
ਇਹਦਾ ਤੁਸੀਂ ਦੱਸ ਦਿਓ ਵੀਰ ਜੀ, ਕਿੰਨੇ ਦੀ ਜਾਣ ਦੀ ਹੈ?
ਉਹ ਜਾਣ ਦਿਓ ਤੁਸੀਂ।
ਮੁੱਲ 40, 2000 ਛੋੜ, 38,000 ਦੀ ਵੱਛੀ।
ਚਲੋ ਠੀਕ ਆ।
ਠੀਕ ਆ ਨਾ?
ਠੀਕ ਆ।
ਇਹ ਚੋਣ ਚਾਣ ਨੂੰ ਇੱਕ ਨੰਬਰ ਹੋਊਗੀ। ਖੋਲ੍ਹੀਂ ਇਹਨੂੰ।
ਆਹ ਜੀ, ਇਹ ਗੱਭਣ?
ਗੱਭਣ, ਗੱਭਣ।
ਅੱਛਾ, ਇਹ ਵੀ ਗੱਭਣ।
ਇਹਨੂੰ ਰਹਿਣ ਦੇ ਯਾਰ, ਕਿਉਂ ਉਹ ਖੋਲ, ਇਹਨੂੰ ਰਹਿਣ ਦੇ ਵੱਛੀ ਨੂੰ ਅਗਲੀ ਯਾਰ, ਕੱਚੀ ਹੈ ਵੀਰ ਜੀ।
ਆਹ ਜੀ।
ਇਹ ਉਦਾਂ ਇਹ ਵੀ 38 ਦੀ ਆ।
ਅੱਛਾ, ਇਹ ਵੀ 38 ਦੀ ਆ।
ਹਾਂਜੀ, ਹਾਂਜੀ, ਚਲੋ। ਖੋਲ ਆ। ਆਹ ਵੇਖ ਲਓ, ਆਇਰਸ਼ਾਇਰ ਵੀ ਆ ਗਈ, ਜਰਸੀ ਵੀ ਆ ਗਈ, ਝੁੰਗੀ ਵੀ ਹੈਗੀ।
ਸਾਰੀਆਂ
ਸਾਰੇ ਵੈਰਾਈਟੀਆਂ ਇੱਕੋ ਜਿਹੀ ਭਰੀਆਂ ਜੇ।
ਲੈ।
ਵੇਖੋ ਇਹਦਾ ਮੂੰਹ ਮਾਂਹ ਵੇਖੋ, ਡੇਲਾ ਨਸਲ ਪੂਰੀ ਹੈ।
ਪਰ ਟਾਈਮ ਲੈ ਜਾਓ ਨਾ।
ਟਾਈਮ ਵੀਰ ਜੀ ਇਹਦੇ 12-13 ਦਿਨ ਹੈਗੇ ਮੰਨ ਕੇ ਚਲੋ, ਉਦਾਂ ਪੱਕੇ ਦਿਨਾਂ 'ਚ ਆ ਵੱਛੀ ਇਹ।
ਅੱਛਾ।
ਆ ਜਦੋਂ ਮੈਂ ਪਾਸ ਕੀਤੀ, ਮੈਂ ਪੂਰੀ ਖਾਲੀ ਕਰਤੀ ਸੀ ਵੀ ਆਪਾਂ ਵੀ ਆਪਣੀ ਤਸੱਲੀ ਕਰੀਦੀ ਆ।
ਇਹਦੀ ਫਿਰ ਭਾਜੀ ਕੀਮਤ ਆ?
ਇਹਦੀ ਵੀ 40 ਚੋਂ ਦੋ ਛੋੜ, 38,000 ਦੀ ਵੱਛੀ।
ਜਾਣ ਦੋ, ਠੀਕ।
ਮੈਂ ਨਾ ਪੂਰੀ ਬਰੀਡ ਜੇ ਵੱਛੀ ਏ।
ਬਸ ਠੀਕ ਆ। ਬਸ ਆਹੀ ਆ, 2, 4, 6, 8।
8।
ਅੱਠ ਵੈੜਾਂ ਚੈੱਕ ਕਰਕੇ ਆਓ, ਲੈ ਕੇ ਜਾਓ ਮੇਰਾ ਵੀਰ।
ਐਡਰੈਸ ਦੱਸ ਦਈਏ।
ਹਾਂ, ਬੋਲੋ।
ਸ਼ਹਿਰ ਆਪਣਾ ਹੈਗਾ ਜੇ ਸ਼੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ, ਤਲਵਾੜੇ ਰੋਡ ਤੇ ਆਪਣਾ ਘਰ ਜੇ। ਪਹਿਲਾ ਮੋੜ ਆਪਣੇ ਘਰ ਨੂੰ ਮੁੜਦਾ ਖੱਬੇ ਹੱਥ, ਨਾਂ ਆਪਣਾ ਗੋਪੀ ਜੇ। ਵੀਰ ਜੀ ਪੁੱਛ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ।